ਆਹ ਦੇਖੋ, ਇਹ ਭਾਜੀ ਆ ਗਈ ਜੀ ਆਪਣੇ ਕੋਲ। ਮੈਂ ਬੈਠੇ, ਮੈਮ ਨੇ ਮੈਨੂੰ ਕਢਾਇਆ ਵਿੱਚ ਕੋਈ ਕਸਟਮਰ ਚਲਾ ਗਿਆ, ਫਿਰ ਆਪਣਾ ਦੇਖੋ ਤੁਸੀਂ, ਮੈਂ ਇੱਥੇ ਬੈਠੀ ਹੋਈ ਡੰਡਾ ਲੈ ਕੇ।
ਨਹੀਂ ਨਹੀਂ।
ਸਭ ਤੋਂ ਵੱਧ ਟੇਸਟ ਪਤਾ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my new vlog. This side is Ramanpreet Singh. ਤੁਸੀਂ ਦੇਖ ਰਹੇ ਹੋ Raman Punjabi Tadka. Yamunanagar ਦੇ ਵਿੱਚ ਨਾ ਕੁਝ ਪਲੇਸਿਸ ਐਵੇਂ ਜਿਹੇ ਜਿੱਥੇ ਤੁਸੀਂ ਇੱਕ ਵਾਰ ਕੋਈ ਚੀਜ਼ ਖਾ ਲਓਗੇ ਨਾ, ਤੁਹਾਨੂੰ ਪਰਸਨਲੀ ਉਸ ਚੀਜ਼ ਨਾਲ ਕਾਫੀ ਜ਼ਿਆਦਾ ਪਿਆਰ ਹੋ ਜਾਏਗਾ। ਉਹਨਾਂ ਵਿੱਚੋਂ ਇੱਕ ਹੈਗੀ ਹੈ ਪਾਓ ਭਾਜੀ, ਜਿਹੜੀ ਮੇਰੀ ਫੇਵਰੇਟ ਬਣੀ ਹੈ, ਜਿਹੜੀ ਕਿ ਜਿੱਥੇ ਮੇਰੇ ਪਿੱਛੇ ਸਟਾਲ ਦੇਖ ਰਹੇ ਹੋ, ਇੱਥੇ ਅੱਜ ਤੋਂ ਦੋ ਜਾਂ ਤਿੰਨ ਮਹੀਨੇ ਪਹਿਲਾਂ ਮੈਂ ਇੱਥੇ ਸਟਾਲ ਤੇ ਆਇਆ ਸੀਗਾ, ਪਾਓ ਭਾਜੀ ਖਾਧੀ। ਉਸ ਤੋਂ ਬਾਅਦ ਹੋਰ ਉਸ ਤੋਂ ਇਲਾਵਾ ਹੋਰ ਵੀ ਕੁਝ ਖਾਧਾ ਸੀ, ਲਾਈਕ ਵੜਾ ਪਾਓ, ਉਲਟਾ ਵੜਾ ਪਾਓ। ਹੁਣ ਆਪਾਂ ਕਰਦੇ ਹਾਂ ਹੋਲਡ ਤੇ ਅੱਜ ਮੈਂ ਤੁਹਾਨੂੰ ਦਿਖਾਵਾਂਗਾ ਦੁਬਾਰਾ ਪਾਓ ਭਾਜੀ। ਤੇ ਪਾਓ ਭਾਜੀ ਇੰਨੀ ਵਧੀਆ ਮਿਲਦੀ ਨਾ ਕਿ ਮੇਰਾ ਮੇਰੇ ਤੋਂ ਆਪਣੇ ਆਪ ਨੂੰ ਰੋਕਿਆ ਨਹੀਂ ਗਿਆ। ਮੈਂ ਸੋਚਿਆ ਦੁਬਾਰਾ ਸ਼ੇਅਰ ਕਰਦੇ ਹਾਂ ਤੁਹਾਡੇ। ਲੋਕੇਸ਼ਨ ਹੈਗੀ ਹੈ Vinayak fast food, opposite I T I workshop road, Yamunanagar. ਸਾਹਮਣੇ ਤੁਸੀਂ ਦੇਖ ਰਹੇ ਹੋ। ਵੈਸੇ ਇਹਨਾਂ ਕੋਲ ਅਮੂਲ ਮੱਖਣ 'ਚ ਤਿਆਰ ਹੋ ਕੇ ਵੜਾ ਪਾਓ ਵੀ ਮਿਲਦਾ, ਉਹਦੇ ਨਾਲ ਹੀ ਪਾਓ ਭਾਜੀ ਮਿਲਦੀ ਹੈ, ਪਲੇਨ ਵੜਾ ਪਾਓ ਮਿਲਦਾ ਹੈ, ਪਾਓ ਭਾਜੀ ਫੁੱਲ ਹੈਗੀ ਹੈ, ਹਾਫ ਹੈਗੀ ਹੈ। ਇੱਕ ਚੀਜ਼ ਇਹਨਾਂ ਕੋਲ ਹੋਰ ਦਿਖ ਰਿਹਾ ਜੀ, ਨਵਰਾਤਰੇ ਚੱਲ ਰਹੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ, ਵਿਨਾਇਕ ਫਾਸਟ ਫੂਡ ਤੇ ਵੈਸ਼ਨੋ ਮੋਮੋਸ ਮਿਲ ਰਿਹਾ, ਚਟਨੀ ਬਿਨਾਂ ਲਸਣ ਪਿਆਜ਼ ਦੇ ਮਿਲ ਰਹੇ ਨੇ, ਸਾਰੀ ਚੀਜ਼ਾਂ ਹੋਮਮੇਡ ਆ। ਆਹ ਸਾਰਾ ਇਹਦਾ ਮੈਨੂ ਕਾਰਡ ਹੈ, ਆਹ ਦੇਖ ਲਓ ਤੁਸੀਂ, ਇੱਕ ਵਾਰੀ ਰੇਟ ਕਰ ਲਿਓ। ਵੀਡੀਓ ਨੂੰ ਪੌਜ਼ ਕਰਕੇ ਸਕਰੀਨਸ਼ਾਟ ਲੈ ਕੇ ਤੁਸੀਂ ਸਾਰਾ ਰੇਟ ਕਰ ਸਕਦੇ ਹੋ। ਪਲੇਨ ਵੜਾ ਪਾਓ ਇਹਨਾਂ ਕੋਲ ਮਿਲੇਗਾ ਤੀਹ ਰੁਪਏ ਦਾ, ਉਲਟਾ ਮਸਾਲਾ ਵੜਾ ਪਾਓ ਮਿਲੇਗਾ ਚਾਲੀ ਰੁਪਏ ਦਾ। ਜ਼ਿਆਦਾ ਟਾਈਮ ਵੇਸਟ ਨਾ ਕਰਦੇ, ਭਾਈ ਨਾਲ ਸਿੱਧਾ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਸੁਣਾਓ, ਠੀਕ ਹੋ?
ਬਸ ਦੁਆ ਤੁਹਾਡੀ।
ਅੱਛਾ, ਮੇਰੀ ਗਾੜੀ ਦੁਆ ਭਾਈ। ਮੈਂ ਤੇ ਤੁਹਾਨੂੰ ਦੱਸਾਂ, ਤੋਂ ਦੋ ਜਾਂ ਮਹੀਨੇ- ਦੋ ਤਿੰਨ ਮਹੀਨੇ ਪਹਿਲਾਂ ਆਇਆ ਸੀਗਾ, ਪਾਓ ਭਾਜੀ ਖਾਧੀ ਸੀ, ਕਾਫੀ ਵਧੀਆ, ਤੇ ਮੈਂ ਸੋਚਿਆ ਯਾਰ ਉਹੀ ਪਾਓ ਭਾਜੀ ਨਾ ਮੈਨੂੰ ਯਮੁਨਾ ਨਗਰ ਦੇ ਵਿੱਚ ਮਤਲਬ ਕਿਤੇ ਮੈਂ ਟਰਾਈ ਨਹੀਂ ਕੀਤੀ ਉਹਦੇ ਨਾਲ ਦੀ ਕੋਈ, ਪਰ ਮੇਰਾ ਲੱਗਿਆ ਕਿ ਨਹੀਂ ਯਾਰ, ਮੈਨੂੰ ਸਭ ਤੋਂ ਵਧੀਆ ਭਾਈ ਕੋਲ ਲੱਗਿਆ, ਮੈਂ ਦੁਬਾਰਾ ਟੇਸਟ ਕਰਨ ਪਹੁੰਚਿਆ।
ਜੀ। ਜੀ, ਹੂੰ ਹੂੰ
ਤੇ ਭਾਈ, ਕੀ ਕਹਿਣਾ ਚਾਹੋਗੇ ਪਾਓ ਭਾਜੀ ਬਾਰੇ?
ਠੀਕ ਹੈ ਭਾਜੀ। ਭਾਈ, ਪਾਓ ਭਾਜੀ ਅਸੀਂ ਘਰ ਦੀ ਬਣਾਉਂਦੇ ਹਾਂ, ਮਤਲਬ ਇੰਨੇ ਮਸਾਲੇ ਨਹੀਂ ਪਾਉਂਦੇ, ਨਾਰਮਲ ਮਸਾਲੇ ਰੱਖਦੇ ਹਾਂ, ਲੇਕਿਨ ਟੇਸਟ ਬਾਬੇ ਦੀ ਕਿਰਪਾ ਨਾਲ ਬਹੁਤ ਅੱਛਾ ਹੈ ਅਹ ਤੇ ਬਹੁਤ ਕਸਟਮਰ ਆਉਂਦੇ ਸਾਡੇ ਕੋਲ। ਜਿਹੜਾ
ਤੇ ਗੱਲ ਹੋਈ ਜਾਂਦੀ, ਕ੍ਰੈਡਿਟ ਸਾਰਾ ਜਾਂਦਾ ਮੈਮ ਨੂੰ, ਕਿਉਂਕਿ ਮੈਮ।
ਹਾਂਜੀ, ਬਣਾਉਣ ਵਾਲੇ ਉਹੀ ਨੇ।
ਅੱਛਾ ਅੱਛਾ ਤੇ ਅੱਜ ਜਿਹੜੀ ਪਾਓ ਭਾਜੀ ਸਾਨੂੰ ਖਵਾਓਗੇ, ਤੁਸੀਂ ਖਵਾਓਗੇ, ਮੈਮ ਖਵਾਉਣਗੇ?
ਮੈਂ ਹੀ ਖਵਾਵਾਂਗਾ, ਮੈਮ ਕਹਿੰਦੇ ਮੈਮ ਖਵਾ ਦੇਗੀ ਅਸੀਂ।
ਵਧੀਆ ਕੌਣ ਬਣਾਏਗਾ ਭਾਈ? ਜਿਵੇਂ ਲਾਸਟ ਟਾਈਮ ਵਧੀਆ ਮਿਲੀ ਸੀ।
ਬਣਾਉਣਾ ਮੈਂ ਹੀ ਹੈ ਵਧੀਆ।
ਤੁਸੀਂ ਵਧੀਆ ਬਣਾਓਗੇ? ਅੱਛਾ ਅੱਛਾ ਤੇ ਮੈਮ ਵੈਸੇ ਅੱਜ ਕੱਲ ਕੀ ਕਰ ਰਹੇ ਆ?
ਬਸ ਬੈਠੇ ਹੈ, ਹੁਣੇ ਕੋਈ ਆਏਗਾ ਆਟੇ ਵਾਲੇ ਮੋਮੋਸ ਜਾਂ ਕੋਈ ਵੀ ਆਂਦਾ ਤਾਂ ਮੈਡਮ ਸੰਭਾਲਦੇ ਨੇ ਵੜਾ ਪਾਓ ਔਰ ਪਾਓ ਭਾਜੀ ਮੈਂ ਸੰਭਾਲਦਾ।
ਅੱਛਾ, ਮੈਨੂੰ ਲੱਗਾ ਕਿਤੇ ਤੁਸੀਂ ਕਹਿ ਰਹੇ ਹੋ ਮੈਮ ਬੈਠੇ, ਮੈਮ ਨੇ ਮੈਨੂੰ ਕਢਾਇਆ ਵਿੱਚ ਕੋਈ ਕਸਟਮਰ ਚਲਾ ਗਿਆ, ਫਿਰ ਆਪਣਾ ਦੇਖੋ ਤੁਸੀਂ, ਮੈਂ ਇੱਥੇ ਬੈਠੀ ਹੋਈ ਡੰਡਾ ਲੈ ਕੇ।
ਨਹੀਂ ਨਹੀਂ, ਉਹ ਇੱਧਰ ਮੋਮੋਸ ਦਾ ਕੰਮ ਉਹ ਸੰਭਾਲਦੇ ਆ, ਮੈਂ ਵੜਾ ਪਾਓ ਤੇ ਪਾਓ ਭਾਜੀ ਦਾ ਕੰਮ ਮੈਂ ਸੰਭਾਲ।
ਅੱਛਾ ਅੱਛਾ ਠੀਕ ਹੈ। ਵੈਸੇ ਇੱਕ ਵਾਰੀ ਭਾਈ ਤੁਸੀਂ ਰਿਪੀਟ ਕਰ ਦਿਓ ਕਿ ਕੀ ਕੁਛ ਹੈਗਾ ਆਪਣੇ ਕੋਲ, ਮੋਮੋਸ ਕਿਹੜੇ ਸਪੈਸ਼ਲ ਆ?
ਆਪਣੇ ਕੋਲ ਸਪੈਸ਼ਲ ਮੋਮੋਸ ਹੈਗੇ ਆ, ਆਟੇ ਵਾਲੇ ਹੈਗੇ ਨੇ, without ਮਤਲਬ ਗੋਭੀ ਵਾਲੇ, ਤੇ ਸਾਡੇ ਕੋਲ ਜਿਹੜੇ ਮਨਚੂਰੀਅਨ ਟੇਸਟ ਹੈਗਾ, ਪਾਸਤਾ ਟੇਸਟ ਹੈਗਾ ਔਰ ਸੋਇਆਬੀਨ ਹੈਗਾ। ਇਹ ਚੀਜ਼ਾਂ ਸਾਡੇ ਕੋਲ ਸਪੈਸ਼ਲ ਹੈਗੀਆਂ, ਮਤਲਬ ਕਿਤੇ ਨਹੀਂ ਮਿਲੇਗੀ, ਕਿਉਂਕਿ ਸਾਰੇ ਜਿੰਨੇ ਵੀ ਹੈਗੇ ਨੇ ਮਤਲਬ ਗੋਭੀ ਪਾਉਂਦੇ ਨੇ, ਅਸੀਂ ਵਿਦਆਊਟ ਗੋਭੀ ਦਿੰਦੇ ਹਾਂ, ਜਿਹੜੀ ਸੋਇਆਬੀਨ ਓਰੀਜਨਲ।
ਠੀਕ ਹੈ ਜੀ।
ਠੀਕ ਹੈ ਨਾ ਭਾਜੀ?
ਸਾਨੂੰ ਪਾਓ ਭਾਜੀ ਅੱਜ ਖਵਾਓਗੇ, ਵਧੀਆ ਬਣਾਓਗੇ?
ਹਾਂਜੀ ਭਾਜੀ, ਬਿਲਕੁਲ ਆਓ ਜੀ।
ਅਮੁਲ ਮੱਖਣ ਦੇ ਵਿੱਚ ਹੀ ਚੱਲ ਰਹੀ ਹੈ ਨਾਲੇ?
ਅਮੂਲ ਦਾ ਮੱਖਣ ਚੱਲਦਾ ਹੈ।
ਟੇਸਟ ਨਾਲ ਕੋਈ ਕੰਪਰੋਮਾਈਜ਼ ਤਾਂ ਨਹੀਂ ਹੋਇਆ ਪਿਛਲੇ ਦੋ ਤਿੰਨ ਮਹੀਨਿਆਂ 'ਚ?
ਨਹੀਂ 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 ਨਹੀਂ, ਉਹ ਕਦੀ ਨਹੀਂ ਕਰਨਾ ਭਾਜੀ।
ਮਤਲਬ ਮੈਨੂੰ ਲੱਗਦਾ ਅੱਗੇ ਅੱਗੇ ਇੰਪਰੂਵਮੈਂਟ ਹੋਏਗੀ।
ਫੁੱਲ।
ਠੀਕ ਆ, ਆਓ ਦੇਖਦੇ ਹਾਂ ਪਾਓ ਭਾਜੀ ਕਿਵੇਂ ਬਣਦੀ ਯਾਰ। ਇਹ ਅਮੁਲ ਮੱਖਣ ਦੇ ਵਿੱਚ ਤਿਆਰ ਹੋ ਕੇ ਪਾਓ ਭਾਜੀ ਆ ਗਈ ਹੈ, ਕਿੰਨੀ ਵਧੀਆ ਲੱਗ ਰਹੀ ਹੈ।
ਹਾਂਜੀ ਭਾਜੀ,
ਮੈਨੂੰ ਲੱਗਦਾ ਸੇਮ ਪਹਿਲੇ ਵਾਲੇ ਟੇਸਟ ਹੋਣ ਵਾਲਾ ਭਾਜੀ ਹੈ।
ਉਹੀ ਟੇਸਟ ਹੋਏਗਾ ਭਾਈ, ਬਿਲਕੁਲ ਵਧੀਆ, ਉਸ ਤੋਂ ਉੱਪਰ ਹੀ ਹੋ ਸਕਦਾ, ਨੀਚੇ ਨਹੀਂ ਹੋ ਸਕਦਾ।
ਠੀਕ ਹੈ ਜੀ, ਭਾਜੀ ਤਾਂ ਵਧੀਆ। ਹੁਣ ਪਾਓ ਦੇਖਦੇ ਆਪਾਂ ਇਹਨਾਂ ਨੂੰ। ਤੇ ਆਹ ਦੇਖੋ, ਇਹ ਪਾਓ ਆ ਗਏ ਨੇ ਜੀ, ਕਾਫੀ ਵੱਡਾ ਸਾਈਜ਼ ਆ ਪਾਓ ਦਾ, ਤਿਆਰ ਕਰ।
ਤੈਨੂੰ ਭਾਈ ਗਰਮ ਕਰੋਗੇ? ਇਹਨੂੰ ਕਿੰਨਾ ਟਾਈਮ ਪਹਿਲਾਂ ਬਣਾ ਲੈਂਦੇ ਹੋ ਜੀ?
ਹਾਂਜੀ ਭਾਜੀ, ਇਹਨੂੰ ਬਸ ਅੱਧੇ ਘੰਟੇ ਪਹਿਲੇ ਬਣਾਉਂਦੇ ਹਾਂ ਅਸੀਂ।
ਅੱਧੇ ਘੰਟੇ ਪਹਿਲਾਂ ਦਾ ਬਣਿਆ ਹੋਇਆ ਜਿਹੜਾ ਭਾਜੀ ਹੈਗੀ ਹੈ, ਹੁਣ ਉਹ ਗਰਮ ਹੋਊਗੀ। ਤੇ ਆਹ ਦੇਖੋ ਯਾਰ, ਭਾਜੀ ਸਾਡੀ ਤਿਆਰ ਹੋ ਗਈ ਆ, ਗਰਮ ਹੋ ਗਈ ਆ, ਅਮੂਲ ਮੱਖਣ ਪੈ ਪੈ ਕੇ ਤਿਆਰ ਹੋਈ, ਵਧੀਆ ਜੀ।
हाँ, टेस्ट इसका बहुत अच्छा है।
ਤੇ ਭਾਜੀ ਕਿੰਨਾ ਦੀ ਪਲੇਟ ਹੈ ਜੀ ਇਹ?
ਪੰਜਾਹ ਰੁਪਏ ਪਲੇਟ ਦੇ ਰਹੇ ਭਾਜੀ।
ਪੰਜਾਹ ਰੁਪਏ ਦੇ ਵਿੱਚ ਦੋ ਪੀਸ।
ਹਾਂਜੀ ਭਾਜੀ।
ਤੇ ਆਹ ਦੇਖੋ ਜੀ, ਪਾਓ ਤਿਆਰ ਹੋਣ ਲੱਗ ਪਏ ਨੇ, ਭਾਜੀ ਆਪਣੀ ਤਿਆਰ ਹੈ। ਬਾਕੀ ਆਹ ਦੇਖੋ, ਇਹ ਸਾਹਮਣੇ ਡਿਸਪਲੇ ਕੀਤਾ ਗਿਆ ਅਮੂਲ ਬਟਰ। ਵੈਸੇ ਖਾਲੀ ਪਏ ਨੇ, ਮੈਂ ਤੁਹਾਨੂੰ ਦੱਸਦਾ, ਪਰ ਬਟਰ ਇਹਨਾਂ ਕੋਲ ਹੈਗਾ। ਸਾਹਮਣੇ ਤੁਸੀਂ ਹੁਣੇ ਭਾਜੀ ਦੇ ਵਿੱਚ ਪਿਆ ਹੋਇਆ ਵੀ ਦੇਖਿਆ ਸੀ।
ਭਾਜੀ, ਅਮੂਲ ਦਾ ਮੱਖਣ ਸਪੈਸ਼ਲ ਲਾਉਂਦੇ ਆ,
ਆਹ ਦੇਖੋ, ਆਹ ਲੱਗ ਰਿਹਾ ਜੀ ਮੱਖਣ,
ਫੁੱਲ ਭਰ ਕੇ, ਕੋਈ ਕੰਪਰੋਮਾਈਜ਼ ਨਹੀਂ, ਕੋਈ ਕੁਛ ਨਹੀਂ।
ਕਿਆ ਬਾਤ। ਆ ਗਿਆ ਜੀ ਦੇਖੋ ਤਵੇ ਤੇ। ਸਰਦੀਆਂ ਦਾ ਤੋਹਫਾ ਦੇ ਰਹੇ ਹੋ ਭਾਈ ਤੁਸੀਂ ਯਮੁਨਾ ਨਗਰ ਵਾਲਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਸਰਦੀਆਂ ਦੇ ਵਿੱਚ ਭਾਈ ਕੋਲ ਤੁਸੀਂ ਆਏ ਹੋ, ਪਾਓ ਭਾਜੀ ਖਾਇਓ, ਵੜਾ ਪਾਓ ਖਾਇਓ, ਉਲਟਾ ਪਾਓ ਖਾਇਓ, ਮੋਮੋਸ ਖਾਇਓ। ਦੇਖੋ ਯਾਰ, ਸਾਡੇ ਕੋਲ ਸਾਡੀ ਪਾਓ ਭਾਜੀ ਦੀ ਪਲੇਟ ਆ ਗਈ ਹੈ ਜੀ। ਭਾਜੀ ਜਿਹੜੀ ਤਿਆਰ ਕੀਤੀ ਗਈ ਹੈ, ਇਹਦੇ ਵਿੱਚ ਆ ਦੇਖੋ ਕਿਵੇਂ ਦਿਖ ਰਿਹਾ ਅਮੂਲ ਮੱਖਣ। ਮੱਖਣ ਦੇਖੋ ਇਹਦੇ ਵਿੱਚੋਂ ਕਿਵੇਂ ਤਿਆਰ ਰਿਹਾ, ਦੇਖੋ। ਨਾਲ ਆਪਣੇ ਪਾਓ ਪਏ ਹੋਏ ਨੇ, ਨਾਲ ਆਈ ਹੈ ਚਟਨੀ ਤੇ ਪਿਆਜ਼ ਆਏ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦੀ ਟੇਸਟ ਕਰਾਂਗਾ ਭਾਜੀ, ਜਿਹੜੀ ਕਿ ਮੈਨੂੰ ਦੇਖਣ 'ਚ ਕਾਫੀ ਵਧੀਆ ਲੱਗ ਰਹੀ ਹੈ। Cheers to everyone. ਵਾਹ ਯਾਰ, ਸਵਾਦ ਆ ਗਿਆ ਭਾਜੀ ਖਾ ਕੇ। ਪਾਓ ਤੁਸੀਂ ਦੇਖ ਰਹੇ ਹੋ, ਅਮੂਲ ਮੱਖਣ ਲੱਗਿਆ ਇਹਦੇ ਵਿੱਚ। ਥੋੜੀ ਜਿਹੀ ਆਪਾਂ ਲਵਾਂਗੇ ਬਾਈਟ, ਨਾਲ ਲਵਾਂਗੇ ਭਾਜੀ ਤੇ ਕਰਾਂਗੇ ਚੀਅਰਸ ਟੂ ਐਵਰੀਵਨ। ਵਾਹ, ਸਵਾਦ ਹੈ। ਇਹ ਆ ਗਈ ਚਟਨੀ। ਸਭ ਤੋਂ ਵੱਧ ਟੇਸਟ ਪਤਾ ਕਿਹਦਾ ਆ ਰਿਹਾ? ਅਮੂਲ ਬਟਰ ਦਾ, ਜਿਹੜਾ ਕਿ ਇਸੀ ਪਿਆ ਇਸੀ ਪਿਆ। ਭਾਜੀ ਬੜੀ ਸਵਾਦ ਬਣੀ ਹੋਈ ਹੈ ਯਾਰ। ਬਾਕੀ ਇਹ ਤੁਸੀਂ ਦੇਖ ਹੀ ਰਹੇ ਹੋ ਕਰੰਚ ਇਹਨਾਂ ਦੇ ਕਿਵੇਂ ਚੜਾ ਮੱਖਣ ਲਾ ਕੇ। ਚਟਨੀ ਵਧੀਆ ਬਣੀ ਹੋਈ ਹੈ, ਪਿਆਜ਼ ਨਾਰਮਲ ਨੇ, ਬੜਾ ਵਧੀਆ ਯਾਰ। ਤੁਸੀਂ ਪਾਓ ਭਾਜੀ ਇੱਥੇ ਆ ਕੇ ਖਾ ਸਕਦੇ ਹੋ। ਲੋਕੇਸ਼ਨ ਹੈ ਕਿ Vinayak fast food, opposite I T I workshop road, Yamunanagar. ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਜੀ ਖਤਮ। ਕਮੈਂਟ ਕਰਕੇ ਦੱਸਿਓ ਅਗਲੀ ਵੀਡੀਓ ਆਪਾਂ ਕਿੱਥੇ ਬਣਾਈਏ। ਇਹਦੇ ਨਾਲ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੀ ਕੁਆਲਿਟੀ ਅੱਜ ਤੋਂ ਦੋ ਮਹੀਨੇ ਪਹਿਲਾਂ ਮਿਲੀ ਸੀ, ਸੇਮ ਕੁਆਲਿਟੀ ਅੱਜ ਮਿਲੀ ਹੈ। ਨੈਕਸਟ ਵਲੋਗ ਦੱਸਿਓ ਆਪਾਂ ਕਿੱਥੇ ਸ਼ੂਟ ਕਰੀਏ, ਜਿਹੜਾ ਕਮੈਂਟ ਕਰੇਗਾ ਉਹਨਾਂ ਨਾਲ ਸ਼ੂਟ ਕਰਾਂਗੇ। ਮਿਲਦੇ ਹਾਂ ਨਵੀਂ ਵੀਡੀਓ ਤੋਂ। ਸਾਨੂੰ ਪਿਆਰ ਤੇ ਸ਼ੇਅਰ ਰੱਖਾ। ਬਾਏ ਬਾਏ।